ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ। ਇਹ ਵੀਡੀਓ ਵਿੱਚ ਤੁਹਾਨੂੰ ਮਿਲੇਗਾ ਇਹ ਤਿੰਨ ਪੰਜਾਬੀ ਵਿਦਿਆਰਥੀ ਯੂਕੇ ਤੋਂ ਡਿਪੋਰਟ ਕਿਉਂ ਹੋਏ, ਸੱਚ ਸੁਣ ਕੇ ਹੋ ਜਾਓਗੇ ਹੈਰਾਨ। ਅੱਜ ਅਸੀਂ ਗੱਲ ਕਰਾਂਗੇ ਤਿੰਨ ਨੌਜਵਾਨਾਂ ਦੀ, ਜਿਨ੍ਹਾਂ ਦੇ ਨਾਂ ਹਨ ਅਰਜਨ ਸਿੰਘ, ਸਿਮਰਨ ਕੌਰ ਅਤੇ ਕਰਨਵੀਰ ਸਿੰਘ। ਇਹ ਤਿੰਨੇ ਪੰਜਾਬ ਦੇ ਇੱਕ ਛੋਟੇ ਜਿਹੇ ਪਿੰਡ ਵਿੱਚ ਵੱਡੇ ਹੋਏ ਸਨ। ਬਚਪਨ ਤੋਂ ਹੀ ਇੱਕ ਦੂਜੇ ਨਾਲ ਖੇਡਦੇ, ਕੁੱਦਦੇ, ਸੁਪਨੇ ਵੇਖਦੇ। ਅਰਜਨ ਦਾ ਪਿਤਾ ਇੱਕ ਛੋਟਾ ਜਿਹਾ ਕਿਸਾਨ ਸੀ, ਜਿਸ ਨੇ ਆਪਣੀ ਜ਼ਮੀਨ ਵੇਚ ਕੇ ਪੁੱਤਰ ਨੂੰ ਵਿਦੇਸ਼ ਭੇਜਣ ਲਈ ਪੈਸੇ ਜੋੜੇ। ਸਿਮਰਨ ਦੀ ਮਾਂ ਨੇ ਘਰਾਂ ਵਿੱਚ ਕੰਮ ਕਰਕੇ, ਰਾਤਾਂ ਜਾਗ ਕੇ ਧੀ ਨੂੰ ਪੜ੍ਹਾਈ ਲਈ ਤਿਆਰ ਕੀਤਾ, ਕਿਉਂਕਿ ਉਹ ਚਾਹੁੰਦੀ ਸੀ ਕਿ ਉਸ ਦੀ ਧੀ ਉਹ ਜ਼ਿੰਦਗੀ ਜੀਵੇ ਜੋ ਉਸ ਨੂੰ ਨਹੀਂ ਮਿਲੀ। ਕਰਨਵੀਰ ਦੇ ਪਰਿਵਾਰ ਨੇ ਬੈਂਕ ਤੋਂ ਕਰਜ਼ਾ ਲੈ ਕੇ ਉਸ ਨੂੰ ਯੂਕੇ ਭੇਜਿਆ, ਉਮੀਦ ਨਾਲ ਕਿ ਉਹ ਵਾਪਸ ਆ ਕੇ ਪਰਿਵਾਰ ਨੂੰ ਗਰੀਬੀ ਤੋਂ ਬਾਹਰ ਕੱਢੇਗਾ। ਇਹ ਤਿੰਨੇ ਬਚਪਨ ਦੇ ਦੋਸਤ ਸਨ, ਜਿਨ੍ਹਾਂ ਨੇ ਇਕੱਠੇ ਸਕੂਲ ਵਿੱਚ ਪੜ੍ਹਾਈ ਕੀਤੀ, ਇਕੱਠੇ ਕਾਲਜ ਵਿੱਚ ਦਾਖਲਾ ਲਿਆ ਅਤੇ ਫਿਰ ਯੂਕੇ ਵਿੱਚ ਉੱਚ ਸਿੱਖਿਆ ਲਈ ਜਾਣ ਦਾ ਸੁਪਨਾ ਵੇਖਿਆ। ਉਹਨਾਂ ਦੇ ਪਿੰਡ ਵਿੱਚ ਹਰ ਕੋਈ ਉਹਨਾਂ ਨੂੰ ਵੇਖ ਕੇ ਖੁਸ਼ ਹੁੰਦਾ ਸੀ, ਕਹਿੰਦੇ ਕਿ ਇਹ ਨੌਜਵਾਨ ਪਿੰਡ ਦਾ ਨਾਂ ਰੌਸ਼ਨ ਕਰਨਗੇ। ਪਰ ਕੌਣ ਜਾਣਦਾ ਸੀ ਕਿ ਇਹ ਸੁਪਨੇ ਇੱਕ ਦਿਨ ਟੁੱਟ ਜਾਣਗੇ ਅਤੇ ਉਹਨਾਂ ਨੂੰ ਡਿਪੋਰਟ ਕਰ ਦਿੱਤਾ ਜਾਵੇਗਾ। ਇਹ ਕਹਾਣੀ ਨਹੀਂ ਸਿਰਫ ਉਹਨਾਂ ਦੀ ਹੈ, ਬਲਕਿ ਹਜ਼ਾਰਾਂ ਪੰਜਾਬੀ ਨੌਜਵਾਨਾਂ ਦੀ ਹੈ ਜੋ ਵਿਦੇਸ਼ ਜਾ ਕੇ ਆਪਣੇ ਪਰਿਵਾਰਾਂ ਲਈ ਬਿਹਤਰ ਜ਼ਿੰਦਗੀ ਦੀ ਆਸ ਵਿੱਚ ਜੀ ਰਹੇ ਹਨ। ਅਰਜਨ ਨੇ ਆਪਣੇ ਪਿਤਾ ਨੂੰ ਵਾਅਦਾ ਕੀਤਾ ਸੀ ਕਿ ਉਹ ਯੂਕੇ ਵਿੱਚ ਪੜ੍ਹਾਈ ਪੂਰੀ ਕਰਕੇ ਵਾਪਸ ਆ ਕੇ ਨਵੀਂ ਜ਼ਮੀਨ ਖਰੀਦੇਗਾ। ਸਿਮਰਨ ਨੇ ਆਪਣੀ ਮਾਂ ਨੂੰ ਕਿਹਾ ਸੀ ਕਿ ਉਹ ਉਸ ਨੂੰ ਵੀ ਯੂਕੇ ਲੈ ਜਾਵੇਗੀ ਅਤੇ ਉਸ ਨੂੰ ਆਰਾਮ ਕਰਨ ਦੇਵੇਗੀ। ਕਰਨਵੀਰ ਨੇ ਆਪਣੇ ਭੈਣ ਨੂੰ ਵਾਅਦਾ ਕੀਤਾ ਕਿ ਉਹ ਉਸ ਦੀ ਸ਼ਾਦੀ ਧੂਮ-ਧਾਮ ਨਾਲ ਕਰੇਗਾ। ਇਹ ਤਿੰਨੇ ਜਦੋਂ ਯੂਕੇ ਪਹੁੰਚੇ ਤਾਂ ਉਹਨਾਂ ਨੂੰ ਲੱਗਾ ਜਿਵੇਂ ਸੁਪਨੇ ਸੱਚ ਹੋ ਰਹੇ ਹਨ। ਲੰਡਨ ਦੀਆਂ ਚਮਕਦੀਆਂ ਇਮਾਰਤਾਂ, ਬੱਸਾਂ ਅਤੇ ਰੇਲਾਂ ਵੇਖ ਕੇ ਉਹ ਖੁਸ਼ ਹੋ ਗਏ। ਪਰ ਇਹ ਖੁਸ਼ੀ ਜ਼ਿਆਦਾ ਦੇਰ ਨਹੀਂ ਟਿਕੀ। ਉਹਨਾਂ ਨੂੰ ਪਤਾ ਲੱਗਾ ਕਿ ਯੂਕੇ ਵਿੱਚ ਜ਼ਿੰਦਗੀ ਆਸਾਨ ਨਹੀਂ ਹੈ। ਰਹਿਣ ਸਹਿਣ ਦਾ ਖਰਚਾ ਬਹੁਤ ਸੀ, ਪੜ੍ਹਾਈ ਦਾ ਬੋਝ ਅਤੇ ਘਰ ਦੀ ਯਾਦ। ਫਿਰ ਵੀ ਉਹ ਇੱਕ ਦੂਜੇ ਨੂੰ ਹੌਸਲਾ ਦਿੰਦੇ ਰਹੇ। ਇਹ ਕਹਾਣੀ ਤੁਹਾਨੂੰ ਰੁਲਾਏਗੀ, ਹੈਰਾਨ ਕਰੇਗੀ ਅਤੇ ਸੋਚਣ ਤੇ ਮਜਬੂਰ ਕਰੇਗੀ ਕਿ ਵਿਦੇਸ਼ ਜਾਣ ਵਾਲੇ ਨੌਜਵਾਨਾਂ ਨੂੰ ਕਿੰਨੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਯੂਕੇ ਪਹੁੰਚ ਕੇ ਅਰਜਨ, ਸਿਮਰਨ ਅਤੇ ਕਰਨਵੀਰ ਨੇ ਇੱਕ ਛੋਟੇ ਜਿਹੇ ਫਲੈਟ ਵਿੱਚ ਰਹਿਣਾ ਸ਼ੁਰੂ ਕੀਤਾ। ਉਹਨਾਂ ਨੇ ਬਰਮਿੰਘਮ ਵਿੱਚ ਇੱਕ ਯੂਨੀਵਰਸਿਟੀ ਵਿੱਚ ਦਾਖਲਾ ਲਿਆ, ਜਿੱਥੇ ਉਹ ਬਿਜ਼ਨਸ ਮੈਨੇਜਮੈਂਟ ਪੜ੍ਹ ਰਹੇ ਸਨ। ਪਹਿਲੇ ਕੁਝ ਮਹੀਨੇ ਬਹੁਤ ਮੁਸ਼ਕਲ ਰਹੇ। ਉਹਨਾਂ ਨੂੰ ਅੰਗਰੇਜ਼ੀ ਸਮਝਣ ਵਿੱਚ ਦਿੱਕਤ ਆਉਂਦੀ ਸੀ, ਕਲਾਸਾਂ ਵਿੱਚ ਬੈਠ ਕੇ ਉਹ ਚੁੱਪ ਰਹਿੰਦੇ। ਪਰ ਉਹਨਾਂ ਨੇ ਮਿਹਨਤ ਨਾਲ ਆਪਣੇ ਆਪ ਨੂੰ ਢਾਲ ਲਿਆ।
ਅਰਜਨ ਨੇ ਇੱਕ ਕੈਫੇ ਵਿੱਚ Part-time Job ਸ਼ੁਰੂ ਕੀਤੀ, ਜਿੱਥੇ ਉਹ ਕੌਫੀ ਬਣਾਉਂਦਾ ਅਤੇ ਸਰਵ ਕਰਦਾ। ਸਿਮਰਨ ਨੇ ਇੱਕ ਸਟੋਰ ਵਿੱਚ ਕੰਮ ਕੀਤਾ, ਜਿੱਥੇ ਉਹ ਕਸਟਮਰਾਂ ਨੂੰ ਮਦਦ ਕਰਦੀ। ਕਰਨਵੀਰ ਨੇ ਡਿਲੀਵਰੀ ਦਾ ਕੰਮ ਚੁੱਕ ਲਿਆ, ਰਾਤਾਂ ਨੂੰ ਸਾਈਕਲ ਤੇ ਖਾਣਾ ਪਹੁੰਚਾਉਂਦਾ। ਇਹ ਸਭ ਕੁਝ ਵੀਜ਼ਾ ਨਿਯਮਾਂ ਅਨੁਸਾਰ ਸੀ, ਕਿਉਂਕਿ ਵਿਦਿਆਰਥੀ ਵੀਜ਼ਾ ਤੇ ਹਫ਼ਤੇ ਵਿੱਚ ਵੀਹ ਘੰਟੇ ਕੰਮ ਕਰਨ ਦੀ ਇਜਾਜ਼ਤ ਹੁੰਦੀ ਹੈ। ਪਰ ਇੱਕ ਦਿਨ ਉਹਨਾਂ ਨੂੰ ਪਤਾ ਲੱਗਾ ਕਿ ਉਹਨਾਂ ਦੇ ਕਾਲਜ ਵਿੱਚ ਕੁਝ ਗੜਬੜ ਹੈ। ਉਹਨਾਂ ਦੇ ਇੱਕ ਸਾਥੀ ਵਿਦਿਆਰਥੀ ਨੇ ਦੱਸਿਆ ਕਿ ਕਾਲਜ ਵਿੱਚ ਫੇਕ ਐਡਮਿਸ਼ਨ ਹੋ ਰਹੇ ਹਨ। ਬਹੁਤ ਸਾਰੇ ਵਿਦਿਆਰਥੀ ਏਜੰਟਾਂ ਰਾਹੀਂ ਆਏ ਹਨ, ਜੋ ਫੇਕ ਡਾਕੂਮੈਂਟਸ ਨਾਲ ਵੀਜ਼ਾ ਲੈ ਕੇ ਆਉਂਦੇ ਹਨ। ਅਰਜਨ ਨੇ ਇਸ ਬਾਰੇ ਵਧੇਰੇ ਜਾਣਨਾ ਚਾਹਿਆ, ਕਿਉਂਕਿ ਉਸ ਨੂੰ ਯਾਦ ਆਇਆ ਕਿ ਉਹਨਾਂ ਨੂੰ ਵੀ ਇੱਕ ਏਜੰਟ ਨੇ ਮਦਦ ਕੀਤੀ ਸੀ ਪੰਜਾਬ ਵਿੱਚ। ਉਹ ਏਜੰਟ ਰਾਜਿੰਦਰ ਸਿੰਘ ਸੀ, ਜੋ ਪਿੰਡ ਵਿੱਚ ਮਸ਼ਹੂਰ ਸੀ ਵਿਦੇਸ਼ ਭੇਜਣ ਲਈ। ਪਰ ਹੁਣ ਉਹਨਾਂ ਨੂੰ ਸ਼ੱਕ ਹੋਇਆ ਕਿ ਕੀ ਉਹਨਾਂ ਦੇ ਡਾਕੂਮੈਂਟਸ ਵੀ ਫੇਕ ਹਨ। ਸਿਮਰਨ ਨੇ ਕਿਹਾ ਕਿ ਅਸੀਂ ਤਾਂ ਸਭ ਕੁਝ ਠੀਕ ਕੀਤਾ ਹੈ, ਪਰ ਫਿਰ ਵੀ ਉਹ ਚਿੰਤਤ ਹੋ ਗਏ। ਇੱਕ ਰਾਤ ਉਹਨਾਂ ਨੇ ਆਪਸ ਵਿੱਚ ਗੱਲ ਕੀਤੀ ਅਤੇ ਫੈਸਲਾ ਕੀਤਾ ਕਿ ਉਹ ਇਸ ਮਾਮਲੇ ਨੂੰ ਛਾਣਬੀਣ ਕਰਨਗੇ। ਉਹਨਾਂ ਨੇ ਹੋਰ ਵਿਦਿਆਰਥੀਆਂ ਨਾਲ ਗੱਲ ਕੀਤੀ ਅਤੇ ਪਤਾ ਲੱਗਾ ਕਿ ਬਹੁਤ ਸਾਰੇ ਪੰਜਾਬੀ ਵਿਦਿਆਰਥੀ ਏਜੰਟਾਂ ਦੇ ਚੱਕਰ ਵਿੱਚ ਫਸੇ ਹਨ। ਕੁਝ ਨੂੰ ਤਾਂ ਪੜ੍ਹਾਈ ਨਹੀਂ ਕਰਨੀ ਹੁੰਦੀ, ਉਹ ਸਿਰਫ ਵੀਜ਼ਾ ਲੈ ਕੇ ਕੰਮ ਕਰਨ ਆਏ ਹਨ। ਇਹ ਸਭ ਯੂਕੇ ਦੇ ਵੀਜ਼ਾ ਨਿਯਮਾਂ ਵਿਰੁੱਧ ਸੀ। ਅਰਜਨ ਨੇ ਕਿਹਾ ਕਿ ਅਸੀਂ ਇਸ ਨੂੰ ਰੋਕਣਾ ਚਾਹੀਦਾ ਹੈ, ਨਹੀਂ ਤਾਂ ਸਾਰੇ ਪੰਜਾਬੀ ਵਿਦਿਆਰਥੀਆਂ ਨੂੰ ਬਦਨਾਮੀ ਮਿਲੇਗੀ। ਉਹਨਾਂ ਨੇ ਇੱਕ ਛੋਟੀ ਜਿਹੀ ਟੀਮ ਬਣਾਈ ਅਤੇ ਸਬੂਤ ਇਕੱਠੇ ਕਰਨ ਲੱਗੇ। ਇਹ ਕੰਮ ਖਤਰਨਾਕ ਸੀ, ਪਰ ਉਹਨਾਂ ਦੀ ਦੋਸਤੀ ਅਤੇ ਹੌਸਲੇ ਨੇ ਉਹਨਾਂ ਨੂੰ ਅੱਗੇ ਵਧਾਇਆ। ਉਹਨਾਂ ਨੂੰ ਨਹੀਂ ਪਤਾ ਸੀ ਕਿ ਇਹ ਰਾਹ ਉਹਨਾਂ ਨੂੰ ਡਿਪੋਰਟੇਸ਼ਨ ਵੱਲ ਲੈ ਜਾਵੇਗਾ। ਇਹ ਕਹਾਣੀ ਤੁਹਾਨੂੰ ਦੱਸੇਗੀ ਕਿ ਕਿਵੇਂ ਚੰਗੇ ਇਰਾਦੇ ਵੀ ਗਲਤ ਨਤੀਜੇ ਦੇ ਸਕਦੇ ਹਨ। ਜਿਵੇਂ-ਜਿਵੇਂ ਅਰਜਨ, ਸਿਮਰਨ ਅਤੇ ਕਰਨਵੀਰ ਨੇ ਛਾਣਬੀਣ ਕੀਤੀ, ਉਹਨਾਂ ਨੂੰ ਪਤਾ ਲੱਗਾ ਕਿ ਉਹਨਾਂ ਦਾ ਕਾਲਜ ਇੱਕ ਵੱਡੇ ਘਪਲੇ ਵਿੱਚ ਸ਼ਾਮਲ ਹੈ। ਕਾਲਜ ਦਾ ਪ੍ਰਿੰਸੀਪਲ, ਜੋ ਇੱਕ ਭਾਰਤੀ ਮੂਲ ਦਾ ਵਿਅਕਤੀ ਸੀ, ਏਜੰਟਾਂ ਨਾਲ ਮਿਲ ਕੇ ਫੇਕ ਐਡਮਿਸ਼ਨ ਲੈ ਰਿਹਾ ਸੀ। ਉਹ ਵਿਦਿਆਰਥੀਆਂ ਤੋਂ ਵੱਡੀ ਰਕਮ ਵਸੂਲ ਕਰਦੇ ਅਤੇ ਫੇਕ ਲੈਟਰ ਇਸ਼ੂ ਕਰਦੇ। ਬਹੁਤ ਸਾਰੇ ਵਿਦਿਆਰਥੀ ਇਸ ਚੱਕਰ ਵਿੱਚ ਫਸ ਕੇ ਯੂਕੇ ਆ ਜਾਂਦੇ, ਪਰ ਬਾਅਦ ਵਿੱਚ ਉਹਨਾਂ ਨੂੰ ਪੜ੍ਹਾਈ ਨਹੀਂ ਕਰਨੀ ਪੈਂਦੀ। ਉਹ ਨਾਜਾਇਜ਼ ਕੰਮ ਕਰਦੇ ਅਤੇ ਪੈਸੇ ਘਰ ਭੇਜਦੇ। ਅਰਜਨ ਨੇ ਇੱਕ ਵਿਦਿਆਰਥੀ ਤੋਂ ਸੁਣਿਆ ਕਿ ਉਸ ਨੂੰ ਏਜੰਟ ਨੇ ਧੋਖੇ ਨਾਲ ਭੇਜਿਆ ਅਤੇ ਹੁਣ ਉਹ ਫਸਿਆ ਹੋਇਆ ਹੈ। ਸਿਮਰਨ ਨੇ ਕੁਝ ਡਾਕੂਮੈਂਟਸ ਦੀਆਂ ਫੋਟੋਆਂ ਲੈ ਲਈਆਂ ਅਤੇ ਕਰਨਵੀਰ ਨੇ ਵੀਡੀਓ ਬਣਾਈ। ਉਹਨਾਂ ਨੇ ਫੈਸਲਾ ਕੀਤਾ ਕਿ ਉਹ ਇਹ ਸਬੂਤ ਯੂਕੇ ਦੀ ਇਮੀਗ੍ਰੇਸ਼ਨ ਅਥਾਰਟੀ ਨੂੰ ਦੇਣਗੇ। ਪਰ ਇਸ ਤੋਂ ਪਹਿਲਾਂ ਉਹਨਾਂ ਨੂੰ ਧਮਕੀਆਂ ਮਿਲਣ ਲੱਗੀਆਂ। ਇੱਕ ਅਣਜਾਣ ਨੰਬਰ ਤੋਂ ਕਾਲ ਆਈ ਕਿ ਚੁੱਪ ਰਹੋ, ਨਹੀਂ ਤਾਂ ਅੰਜਾਮ ਬੁਰਾ ਹੋਵੇਗਾ।
ਅਰਜਨ ਨੂੰ ਲੱਗਾ ਕਿ ਏਜੰਟ ਰਾਜਿੰਦਰ ਨਾਲ ਸਬੰਧ ਹੈ। ਉਹਨਾਂ ਨੇ ਪੰਜਾਬ ਵਿੱਚ ਆਪਣੇ ਪਰਿਵਾਰ ਨੂੰ ਦੱਸਿਆ, ਪਰ ਪਰਿਵਾਰ ਨੇ ਕਿਹਾ ਕਿ ਚੁੱਪ ਰਹੋ, ਆਪਣੀ ਪੜ੍ਹਾਈ ਤੇ ਧਿਆਨ ਦਿਓ। ਪਰ ਉਹਨਾਂ ਦੇ ਅੰਦਰ ਨਿਆਂ ਦੀ ਭਾਵਨਾ ਸੀ। ਉਹ ਚਾਹੁੰਦੇ ਸਨ ਕਿ ਹੋਰ ਨੌਜਵਾਨ ਇਸ ਧੋਖੇ ਵਿੱਚ ਨਾ ਫਸਣ। ਇੱਕ ਦਿਨ ਉਹਨਾਂ ਨੇ ਅਥਾਰਟੀ ਨੂੰ ਰਿਪੋਰਟ ਕੀਤੀ। ਇਮੀਗ੍ਰੇਸ਼ਨ ਅਫਸਰਾਂ ਨੇ ਉਹਨਾਂ ਨੂੰ ਮਿਲਣ ਲਈ ਬੁਲਾਇਆ ਅਤੇ ਸਬੂਤ ਲਏ। ਉਹਨਾਂ ਨੂੰ ਲੱਗਾ ਕਿ ਹੁਣ ਸਭ ਠੀਕ ਹੋ ਜਾਵੇਗਾ, ਪਰ ਇਹ ਗਲਤੀ ਸੀ। ਕਾਲਜ ਪ੍ਰਿੰਸੀਪਲ ਨੂੰ ਪਤਾ ਲੱਗ ਗਿਆ ਅਤੇ ਉਸਨੇ ਉਲਟਾ ਉਹਨਾਂ ਤੇ ਇਲਜ਼ਾਮ ਲਗਾ ਦਿੱਤਾ ਕਿ ਉਹ ਫੇਕ ਡਾਕੂਮੈਂਟਸ ਨਾਲ ਆਏ ਹਨ। ਉਸਨੇ ਏਜੰਟ ਨਾਲ ਮਿਲ ਕੇ ਉਹਨਾਂ ਦੇ ਨਾਂ ਤੇ ਫੇਕ ਸਬੂਤ ਬਣਾਏ। ਅਚਾਨਕ ਇੱਕ ਦਿਨ ਪੁਲਿਸ ਆਈ ਅਤੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ। ਉਹਨਾਂ ਨੂੰ ਕਿਹਾ ਗਿਆ ਕਿ ਤੁਹਾਡੇ ਵੀਜ਼ਾ ਫਰਾਡ ਨਾਲ ਬਣੇ ਹਨ। ਅਰਜਨ ਰੋ ਪਿਆ। ਸਿਮਰਨ ਨੇ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਵਿਅਰਥ। ਕਰਨਵੀਰ ਨੇ ਕਿਹਾ ਕਿ ਅਸੀਂ ਤਾਂ ਸੱਚ ਬੋਲ ਰਹੇ ਹਾਂ, ਪਰ ਅਥਾਰਟੀ ਨੇ ਉਹਨਾਂ ਨੂੰ ਡਿਟੈਂਸ਼ਨ ਸੈਂਟਰ ਵਿੱਚ ਭੇਜ ਦਿੱਤਾ। ਇਹ ਵੇਲਾ ਉਹਨਾਂ ਲਈ ਨਰਕ ਵਰਗਾ ਸੀ। ਘਰ ਵਾਲੇ ਰੋ ਰਹੇ ਸਨ, ਪਿੰਡ ਵਿੱਚ ਬਦਨਾਮੀ ਹੋ ਗਈ। ਇਹ ਕਹਾਣੀ ਦੱਸਦੀ ਹੈ ਕਿ ਨਿਆਂ ਦੀ ਲੜਾਈ ਵਿੱਚ ਵੀ ਧੋਖਾ ਹੋ ਸਕਦਾ ਹੈ। ਡਿਟੈਂਸ਼ਨ ਸੈਂਟਰ ਵਿੱਚ ਅਰਜਨ, ਸਿਮਰਨ ਅਤੇ ਕਰਨਵੀਰ ਨੂੰ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਉਹ ਤਿੰਨੇ ਵੱਖਰੇ ਕਮਰਿਆਂ ਵਿੱਚ ਰੱਖੇ ਗਏ, ਇੱਕ ਦੂਜੇ ਨੂੰ ਮਿਲ ਨਹੀਂ ਸਕਦੇ ਸਨ। ਅਰਜਨ ਨੂੰ ਯਾਦ ਆਉਂਦੀ ਆਪਣੇ ਪਿਤਾ ਦੀ ਮਿਹਨਤ, ਜਿਸ ਨੇ ਜ਼ਮੀਨ ਵੇਚੀ ਸੀ। ਉਹ ਰਾਤਾਂ ਨੂੰ ਰੋਂਦਾ ਅਤੇ ਸੋਚਦਾ ਕਿ ਕੀ ਗਲਤੀ ਕੀਤੀ। ਸਿਮਰਨ ਨੂੰ ਆਪਣੀ ਮਾਂ ਦੀ ਯਾਦ ਆਉਂਦੀ, ਜਿਸ ਨੇ ਉਸ ਨੂੰ ਕਿਹਾ ਸੀ ਕਿ ਧੀਏ, ਤੂੰ ਸਾਡੀ ਆਸ ਹੈ। ਉਹ ਚਿੱਠੀਆਂ ਲਿਖਦੀ ਪਰ ਭੇਜ ਨਹੀਂ ਸਕਦੀ। ਕਰਨਵੀਰ ਨੂੰ ਆਪਣੀ ਭੈਣ ਦੀ ਯਾਦ ਆਉਂਦੀ, ਜਿਸ ਨੂੰ ਉਸਨੇ ਵਾਅਦਾ ਕੀਤਾ ਸੀ। ਉਹ ਸੋਚਦਾ ਕਿ ਹੁਣ ਕੀ ਹੋਵੇਗਾ। ਉਹਨਾਂ ਨੇ ਵਕੀਲ ਨੂੰ ਮਿਲਿਆ, ਪਰ ਵਕੀਲ ਨੇ ਕਿਹਾ ਕਿ ਕੇਸ ਮਜ਼ਬੂਤ ਨਹੀਂ ਹੈ। ਏਜੰਟ ਰਾਜਿੰਦਰ ਨੇ ਪੰਜਾਬ ਵਿੱਚ ਉਹਨਾਂ ਦੇ ਪਰਿਵਾਰ ਨੂੰ ਧਮਕੀਆਂ ਦਿੱਤੀਆਂ ਕਿ ਚੁੱਪ ਰਹੋ, ਨਹੀਂ ਤਾਂ ਨੁਕਸਾਨ ਹੋਵੇਗਾ। ਪਰਿਵਾਰ ਨੇ ਕੋਸ਼ਿਸ਼ ਕੀਤੀ, ਪਰ ਵਿਅਰਥ। ਅੰਤ ਵਿੱਚ ਅਦਾਲਤ ਨੇ ਫੈਸਲਾ ਸੁਣਾਇਆ ਕਿ ਉਹ ਫਰਾਡ ਵਿੱਚ ਸ਼ਾਮਲ ਹਨ ਅਤੇ ਉਹਨਾਂ ਨੂੰ ਡਿਪੋਰਟ ਕੀਤਾ ਜਾਵੇਗਾ। ਉਹਨਾਂ ਨੂੰ ਦਸ ਸਾਲਾਂ ਲਈ ਯੂਕੇ ਵਿੱਚ ਵੜਨ ਤੇ ਪਾਬੰਦੀ ਲਗਾ ਦਿੱਤੀ ਗਈ। ਜਦੋਂ ਉਹ ਵਾਪਸ ਪੰਜਾਬ ਪਹੁੰਚੇ ਤਾਂ ਪਿੰਡ ਵਿੱਚ ਹਰ ਕੋਈ ਹੈਰਾਨ ਸੀ। ਲੋਕ ਕਹਿੰਦੇ ਕਿ ਇਹ ਤਾਂ ਚੰਗੇ ਬੱਚੇ ਸਨ, ਕੀ ਹੋ ਗਿਆ? ਪਰ ਸੱਚ ਕੌਣ ਜਾਣਦਾ ਸੀ? ਉਹਨਾਂ ਨੇ ਪਿੰਡ ਵਿੱਚ ਆ ਕੇ ਸੱਚ ਦੱਸਿਆ, ਪਰ ਲੋਕਾਂ ਨੇ ਵਿਸ਼ਵਾਸ ਨਹੀਂ ਕੀਤਾ। ਪਰਿਵਾਰ ਨੇ ਕਰਜ਼ੇ ਵਿੱਚ ਡੁੱਬ ਗਏ। ਅਰਜਨ ਨੇ ਛੋਟਾ ਜਿਹਾ ਕੰਮ ਸ਼ੁਰੂ ਕੀਤਾ। ਸਿਮਰਨ ਨੇ ਟਿਊਸ਼ਨ ਪੜ੍ਹਾਉਣਾ ਸ਼ੁਰੂ ਕੀਤਾ ਅਤੇ ਕਰਨਵੀਰ ਨੇ ਡਰਾਈਵਿੰਗ ਕੀਤੀ। ਪਰ ਉਹਨਾਂ ਦੀ ਦੋਸਤੀ ਅਜੇ ਵੀ ਮਜ਼ਬੂਤ ਸੀ। ਉਹ ਇਕੱਠੇ ਬੈਠ ਕੇ ਯਾਦਾਂ ਸਾਂਝੀਆਂ ਕਰਦੇ ਅਤੇ ਹੌਸਲਾ ਦਿੰਦੇ।
ਇਹ ਕਹਾਣੀ ਸਿੱਖਿਆ ਦਿੰਦੀ ਹੈ ਕਿ ਵਿਦੇਸ਼ ਜਾਣ ਤੋਂ ਪਹਿਲਾਂ ਏਜੰਟਾਂ ਤੇ ਭਰੋਸਾ ਨਾ ਕਰੋ, ਸਭ ਕੁਝ ਖੁਦ ਵੈਰੀਫਾਈ ਕਰੋ। ਧੋਖੇ ਵਿੱਚ ਫਸ ਕੇ ਸੁਪਨੇ ਟੁੱਟ ਜਾਂਦੇ ਹਨ, ਪਰ ਨਿਆਂ ਲਈ ਲੜਨਾ ਵੀ ਜ਼ਰੂਰੀ ਹੈ, ਭਾਵੇਂ ਨਤੀਜਾ ਬੁਰਾ ਹੋਵੇ। ਇਸ ਕਹਾਣੀ ਵਿੱਚ ਅਸਲੀ ਸੱਚ ਇਹ ਹੈ ਕਿ ਅਰਜਨ, ਸਿਮਰਨ ਅਤੇ ਕਰਨਵੀਰ ਨੇ ਨਿਆਂ ਲਈ ਲੜਾਈ ਲੜੀ, ਪਰ ਉਹ ਇੱਕ ਵੱਡੇ ਨੈਟਵਰਕ ਵਿੱਚ ਫਸ ਗਏ। ਏਜੰਟ ਰਾਜਿੰਦਰ ਨੇ ਨਾ ਸਿਰਫ ਉਹਨਾਂ ਨੂੰ ਫਸਾਇਆ, ਬਲਕਿ ਉਸਨੇ ਪੰਜਾਬ ਵਿੱਚ ਵੀ ਬਹੁਤ ਸਾਰੇ ਨੌਜਵਾਨਾਂ ਨੂੰ ਧੋਖਾ ਦਿੱਤਾ। ਉਹ ਯੂਕੇ ਵਿੱਚ ਪੈਸੇ ਕਮਾ ਕੇ ਭਾਰਤ ਵਿੱਚ ਜਾਇਦਾਦ ਬਣਾ ਰਿਹਾ ਸੀ। ਜਦੋਂ ਉਹਨਾਂ ਨੇ ਰਿਪੋਰਟ ਕੀਤੀ ਤਾਂ ਉਸਨੇ ਉਲਟਾ ਉਹਨਾਂ ਤੇ ਇਲਜ਼ਾਮ ਲਗਾ ਕੇ ਆਪਣੇ ਆਪ ਨੂੰ ਬਚਾ ਲਿਆ। ਇਹ ਸੱਚ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ ਕਿ ਅਜਿਹੇ ਘਪਲੇ ਵਿੱਚ ਬਹੁਤ ਸਾਰੇ ਲੋਕ ਸ਼ਾਮਲ ਹੁੰਦੇ ਹਨ, ਜਿਨ੍ਹਾਂ ਵਿੱਚ ਅਧਿਕਾਰੀ ਵੀ ਹੁੰਦੇ ਹਨ। ਅਰਜਨ ਨੇ ਵਾਪਸ ਆ ਕੇ ਇੱਕ ਐਨਜੀਓ ਸ਼ੁਰੂ ਕੀਤੀ, ਜਿੱਥੇ ਉਹ ਨੌਜਵਾਨਾਂ ਨੂੰ ਵਿਦੇਸ਼ ਜਾਣ ਬਾਰੇ ਸਲਾਹ ਦਿੰਦਾ ਹੈ। ਸਿਮਰਨ ਨੇ ਲਿਖਣਾ ਸ਼ੁਰੂ ਕੀਤਾ ਅਤੇ ਆਪਣੀ ਕਹਾਣੀ ਕਿਤਾਬ ਵਿੱਚ ਲਿਖੀ। ਕਰਨਵੀਰ ਨੇ ਬਿਜ਼ਨਸ ਸ਼ੁਰੂ ਕੀਤਾ। ਉਹਨਾਂ ਨੇ ਸਿੱਖਿਆ ਕਿ ਜ਼ਿੰਦਗੀ ਵਿੱਚ ਮੁਸ਼ਕਲਾਂ ਆਉਂਦੀਆਂ ਹਨ, ਪਰ ਹੌਸਲਾ ਨਹੀਂ ਛੱਡਣਾ ਚਾਹੀਦਾ। ਇਸ ਕਹਾਣੀ ਦਾ ਮੋਰਲ ਇਹ ਹੈ ਕਿ ਵਿਦੇਸ਼ ਜਾਣ ਵਾਲੇ ਨੌਜਵਾਨਾਂ ਨੂੰ ਏਜੰਟਾਂ ਤੇ ਅੰਨ੍ਹੇਵਾਹ ਭਰੋਸਾ ਨਾ ਕਰੋ, ਆਪਣੇ ਡਾਕੂਮੈਂਟਸ ਖੁਦ ਵੈਰੀਫਾਈ ਕਰੋ ਅਤੇ ਨਿਆਂ ਲਈ ਲੜੋ, ਪਰ ਸਾਵਧਾਨ ਰਹੋ। ਮਹੱਤਵਪੂਰਨ ਸੰਦੇਸ਼ ਇਹ ਹੈ ਕਿ ਪੰਜਾਬੀ ਨੌਜਵਾਨਾਂ ਨੂੰ ਆਪਣੇ ਦੇਸ਼ ਵਿੱਚ ਵੀ ਮੌਕੇ ਬਣਾਉਣੇ ਚਾਹੀਦੇ ਹਨ। ਵਿਦੇਸ਼ ਜਾ ਕੇ ਧੋਖੇ ਵਿੱਚ ਨਾ ਫਸੋ ਅਤੇ ਪਰਿਵਾਰ ਨੂੰ ਮਜ਼ਬੂਤ ਰੱਖੋ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਲਵੋ। ਧੰਨਵਾਦ।